ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ ਬਚਨ ਹੈ, ਰੱਬ ਨੇ ਜਦੋਂ ਸਾਨੂੰ ਸਾਰਿਆਂ ਨੂੰ ਬਣਾਇਆ ਨਾ, ਮਾਇਆ ਦੀ ਪਾਹ ਦਾ ਇੱਕ ਜਿੰਦਰਾ ਮਾਰ ਦਿੱਤਾ ਜੀ। ਆ ਸਾਰੀ ਮਾਇਆ ਹੀ ਹੈ, ਸਾਰੀ ਮਾਇਆ ਜੀ, ਹਰ ਚੀਜ਼ ਹੀ ਮਾਇਆ ਹੈ, ਧੀਆਂ ਪੁੱਤਰ, ਜ਼ਮੀਨ ਜਾਇਦਾਦ, ਕੋਈ ਵਾਹ ਵਾਹ ਮਿਲ ਜਾਣੀ, ਇਹ ਵੀ ਮਾਇਆ ਹੈ। ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਕਹਿੰਦੇ ਨੇ, ਗੁਰ ਕੁੰਜੀ ਪਾਹੂ ਨਿਵਲ। ਪਰਮਾਤਮਾ ਨੇ ਸਾਨੂੰ ਜਦੋਂ ਬਣਾਇਆ ਨਾ, ਮਾਇਆ ਦੀ ਪਾਹ ਦਾ ਜਿੰਦਰਾ ਮਾਰ ਦਿੱਤਾ ਜੀ, ਤੇ ਚਾਬੀ ਕਿਹਨੂੰ ਦੇ ਦਿੱਤੀ ਜੀ? ਗੁਰੂ। ਗੁਰ ਕੁੰਜੀ ਪਾਹੂ ਨਿਵਲ, ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੇ, ਅਵਰ ਨਾ ਕੁੰਜੀ ਹੱਥ। ਕਹਿੰਦੇ ਹੋਰ ਕਿਸੇ ਕੋਲ ਕੁੰਜੀ ਨਹੀਂ ਜੇ ਹੈਗੀ ਜਿਹੜਾ ਤੁਹਾਡੇ ਆਦੇ ਕਪਾਟ ਖੋਲ ਦਵੇ, ਕੇਵਲ ਤੇ ਕੇਵਲ ਗੁਰੂ ਕੋਲ ਕੁੰਜੀ ਜੇ। ਰੱਬ ਨੇ ਗੁਰੂ ਨੂੰ ਕੁੰਜੀ ਦਿੱਤੀ ਜੇ, ਹੋਰ ਕਿਸੇ ਕੋਲ ਕੁੰਜੀ ਨਹੀਂ ਜੇ ਹੈਗੀ। ਅਵਰ ਨਾ ਕੁੰਜੀ ਹੱਥ। ਖਿਮਾ ਕਰਿਓ, ਇੱਥੇ ਤੇ ਗੁਰੂ ਪੁੱਤਰਾਂ ਨੇ ਜਿਨ੍ਹਾਂ ਨੇ ਕਹਿਣਾ ਨਹੀਂ ਨਾ ਮੰਨਿਆ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਬਾਰੇ ਵੀ ਆ ਗਿਆ, ਪੁੱਤਰੀ ਕੌਲ ਨਾ ਪਾਲਿਓ। ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਨੇ ਕਹਿਣਾ ਨਹੀਂ ਸੀ ਮੰਨਦੇ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਦੇ ਬਾਰੇ ਵੀ ਬਚਨ ਆ ਗਿਆ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਏ। ਆਪਣੇ ਗੁਰੂ ਪੀਰ ਦਾ ਕਹਿਣਾ ਮੋੜ।